ਚੋਰੀਆਂ ਦਾ ਜਿਹੜਾ ਮਸਲਾ, ਕਾਰ ਚੋਰੀ ਦੀ ਗੱਲ ਕਰ ਲਓ ਜਾਂ ਘਰੇ ਸੰਨ ਲਾ ਕੇ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਚੋਰ ਵੜ ਗਏ। ਹੁਣ ਤਾਂ ਕਹਿੰਦੇ ਉੱਥੇ ਪੁਲਿਸ ਵਾਲਿਆਂ ਨੇ ਕਹਿਤਾ ਕਿ ਚਾਬੀ ਘਰ ਦੇ ਬਾਹਰ ਹੀ ਟੰਗ ਦਿਓ ਤੁਸੀਂ, ਕਿ ਤੁਹਾਡੇ ਕੋਈ ਕਾਰ ਚੋਰੀ ਨੂੰ ਲੈ ਕੇ। ਔਨ ਐਨ ਐਵਰੇਜ ਮੈਨੂੰ ਲੱਗਦਾ 500 ਤੋਂ ਪਲੱਸ ਗੱਡੀ ਹਰ ਮਹੀਨੇ ਚੋਰੀ ਹੋ ਰਹੀ ਹੈ ਕਿ ਸਾਲ ਦੀ? ਇਹ ਗੱਲ ਵੈਸੇ ਸੱਚ ਆ ਨਾ ਇਹ?
ਮੈਂ ਕਿਹਾ ਜੀ 600 ਗੱਡੀ ਜਿਹੜੀ ਐਵਰੇਜ ਪੁਲਿਸ ਦੀ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਅਫੀਸ਼ੀਅਲ ਡਾਟਾ, ਜਿਹੜੀ ਕੰਪਲੇਂਟ ਤੇ ਜਿਹੜੀ ਕੰਪਲੇਂਟ ਹੀ ਨਹੀਂ ਕਦੇ ਹੋਈ ਕਈ
600 ਗੱਡੀ ਹੂੰ ਹੂੰ ਜਿਹੜੀ ਕੰਪਲੇਂਟ ਹੋ ਜਾਂਦੀ, ਨਹੀਂ ਗਰਾਜ 'ਚ ਖੜੀ ਹੋਵੇ ਭੰਨ ਕੇ ਅੰਦਰ ਵੜਦੇ।
ਤੋਂ ਇੱਥੇ ਜੀ ਐਸੀਆਂ, ਮਤਲਬ ਉਹ ਗਰਾਜ ਦੇ ਵਿੱਚੋਂ ਭੰਨ ਕੇ ਤੁਹਾਡੇ ਨੂੰ ਸੁੱਤੇ ਪਏ ਤੁਹਾਨੂੰ ਉਠਾ ਲੈਂਦੇ ਨੇ ਵੀ ਕੱਢ ਕੀ ਕੱਢਦਾ।
ਹੂੰ
ਮਤਲਬ ਉਹ ਇੰਡੀਆ ਤੋਂ ਜਿਵੇਂ ਆਪਾਂ ਯੂਪੀ ਦੇ ਵਿੱਚ ਕਿਸੇ ਟਾਈਮ ਕ੍ਰਾਈਮ ਸੀ ਨਾ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਉਹ ਮਹਿਸੂਸ ਕਰ ਸਕਦੇ ਹੋ।
ਹੂੰ
ਜਿੱਥੇ ਅਸੀਂ ਇਹ ਸੋਚ ਕੇ ਜਾਂਦੇ ਹਾਂ ਵੀ ਅਸੀਂ ਇੱਥੋਂ ਕਿਉਂ ਜਾ ਰਹੇ ਹਾਂ, ਵੀ ਸਾਨੂੰ ਬਿਹਤਰ ਮਾਹੌਲ ਮਿਲੇ, ਵਧੀਆ ਚੰਗਾ ਸਾਫ ਸੁਥਰਾ ਐਨਵਾਇਰਮੈਂਟ ਮਿਲੇ, ਸਭ ਕੁਝ ਮਿਲੇ।
ਹੂੰ ਹੂੰ
ਪਰ ਜੇ ਉੱਥੋਂ ਦੀ ਪੁਲਿਸ ਤੁਹਾਨੂੰ ਇਹ ਗੱਲ ਕਹਿ ਰਹੀ ਆ ਵੀ ਤੁਸੀਂ ਜੀ ਫੋਰਸਫੁਲੀ ਤੁਹਾਡੇ ਘਰ ਦੇ ਅੰਦਰ ਵੜਿਆ, ਬੈਟਰ ਤੁਸੀਂ ਚਾਬੀਆਂ ਹੀ ਬਾਹਰ ਰੱਖ ਦਿਓ, ਜਿਹਨੇ ਬਾਈ ਲਈ ਹੁੰਦੀ ਆ ਗੱਡੀ ਪਤਾ ਉਹਨੂੰ ਹੁੰਦਾ ਮੈਂ ਕਿਵੇਂ ਲਈ ਆ।
ਹੂੰ ਕੈਨੇਡਾ ਦਾ ਜਦੋਂ ਵੀ ਜ਼ਿਕਰ ਆਉਂਦਾ ਨਾ ਤਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ। ਹੁਣ ਚਲੋ ਹਰ ਘਰ ਦੇ ਵਿੱਚੋਂ ਹਰ ਦੂਜੇ ਘਰ ਚੋਂ ਇੱਕ ਬੱਚਾ ਬਾਹਰ ਆ, ਜਾਂ ਐਂ ਕਹਿ ਲਓ ਕਿ ਪਿੰਡਾਂ ਦੇ ਪਿੰਡ ਹੀ ਹੁਣ ਤਾਂ ਬਾਹਰ ਨੇ। ਸਭ ਤੋਂ ਪਹਿਲਾਂ ਤਾਂ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਮਾਹੌਲ ਕੀ ਹੈ ਜਿਹੜੇ ਆਪਣੇ ਇੱਥੋਂ ਬੱਚੇ ਜਾ ਰਹੇ?
ਕੱਚੀ ਉਮਰ ਜਿਹਨੂੰ ਆਪਾਂ ਕਹਿ ਦਈਏ ਵੀ ਇੱਥੋਂ ਆਪਾਂ ਕਦੇ ਘਰੇ ਉਹਨਾਂ ਨੂੰ ਵਿਚਾਰਿਆਂ ਨੂੰ ਸ਼ਹਿਰ ਤੱਕ ਨਹੀਂ ਭੇਜਿਆ ਹੁੰਦਾ ਤੇ ਸਡਨਲੀ ਅਸੀਂ ਸੱਤ ਸਮੁੰਦਰ ਪਾਰ ਭੇਜ ਦਿੰਦੇ ਹਾਂ, ਉਹ ਵੀ ਪੂਰੀ ਮਿਹਨਤ ਕਰਨ ਲਈ, ਇਕੱਲੇ ਬਗੈਰ ਕਿਸੇ ਸਪੋਰਟ ਤੋਂ।
ਹੂੰ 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 ਹੂੰ
ਸਿਰਫ ਠੀਕ ਆ ਵੀ ਇੱਕ ਫਾਈਨੈਂਸ਼ੀਅਲ ਸਪੋਰਟ ਜ਼ਰੂਰ ਹੁੰਦੀ ਆ, ਪਰ ਉਹਦੇ ਨਾਲ ਬੱਚੇ ਨੂੰ ਕਿਤੇ ਨਾ ਕਿਤੇ ਮਾਪਿਆਂ ਦਾ, ਭਾਈ ਭੈਣ ਦਾ ਕੋਈ ਸਾਥ ਚਾਹੀਦਾ ਹੁੰਦਾ।
ਹੂੰ ਹੂੰ
ਉਸ ਕਰਕੇ ਥੋੜ੍ਹਾ ਜਿਹਾ ਜਦੋਂ ਉੱਥੇ ਜਾਂਦੇ ਨੇ, ਸਭ ਤੋਂ ਪਹਿਲਾਂ ਤਾਂ ਉੱਥੇ ਉਹਨਾਂ ਦੀ ਸਟ੍ਰੈਸ ਲਾਈਫ ਤੁਹਾਨੂੰ ਪਤਾ ਵਿਦਨ 1 ਡੇ ਦੇ ਵਿੱਚ ਸਟਾਰਟ ਹੋ ਜਾਂਦੀ ਆ ਔਨ ਏਅਰਪੋਰਟ। ਗੱਡੀਆਂ ਚੋਰੀ ਦਾ ਨਹੀਂ, ਤੁਸੀਂ ਦੇਖਿਆ ਹੋਣਾ ਟੈਂਟ ਲੱਗੇ ਬਾਹਰ ਸੜਕਾਂ ਦੇ ਉੱਪਰ ਰਹਿਣਾ, ਜਿਹੜੀਆਂ ਖਾਲੀ ਜਗ੍ਹਾ ਜਿਵੇਂ ਘਾਹ ਘੂਹ ਜਿਹਾ ਲੱਗਿਆ ਹੁੰਦਾ, ਜਿਵੇਂ ਮਾਲਟਨ ਗੁਰੂ, ਹਾਂ ਮਿਸੀਸਾਗਾ ਵੈਲੀ ਹਾਂ, ਉਹਦੇ ਆਲੇ ਦੁਆਲੇ ਟੈਂਟ ਲਾਤੇ ਕਿਉਂਕਿ ਉੱਥੇ ਪੁਲਿਸ ਨਹੀਂ ਆਉਂਦੀ ਛੇਤੀ।
ਹੂੰ ਸੜਕਾਂ ਦੇ ਉੱਤੇ ਰਹਿਣਾ, ਕਰੀਕ ਵਗੈਰਾ ਦੇ ਆਸ-ਪਾਸ ਬੈਠੇ ਹੁੰਦੇ ਨੇ। ਹਾਂ, ਵੈਲੀ, ਹਾਂ ਹਾਂ। ਹੂੰ ਹੂੰ
ਉਹ ਟੈਂਟ ਜੇ ਲਾਉਂਦੇ ਆ, ਪਰ ਪਤਾ ਨਹੀਂ ਉਹ ਠੰਡ 'ਚ ਬਰਫ਼ 'ਚ ਵੀ ਕਿਵੇਂ ਬੈਠੇ ਆ। ਹੂੰ ਹੂੰ ਹੂੰ
ਜਦੋਂ ਉਹ ਕਨੋਪੀਆਂ ਟੈਂਟ ਲਾ ਕੇ ਲੋਕ ਬੈਠੇ ਨੇ, ਉਹਦਾ ਫਿਰ ਕੀ ਇੰਪੈਕਟ ਦੇਖਦੇ ਹੋ? ਉਹਨਾਂ ਨਾਲ ਗੱਲਬਾਤ ਕੀਤੀ, ਕੁਛ ਪਤਾ ਲੱਗਿਆ ਕਿ ਛੱਡ ਚੁੱਕੇ ਸੀ ਉਦੋਂ?
ਨਹੀਂ ਜੀ ਨਹੀਂ, ਉਹ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਗਿਣਤੀ ਉਹ ਵੱਧਦੀ ਜਾ ਰਹੀ ਹੈ ਜੀ, ਉਹ ਘੱਟ ਨਹੀਂ ਰਹੀ।
ਹੂੰ ਹੂੰ
ਕਿਉਂ? ਕਿਉਂਕਿ ਜਿਹੜੀ ਮਹਿੰਗਾਈ ਇੰਨੀ ਕੁ ਹੋ ਗਈ, ਅਫੋਰਡੇਬਿਲਟੀ ਬਹੁਤ ਘਟੀ ਹੋਈ ਹੈ, ਔਰ ਲੋਕਾਂ ਨੇ ਇੰਨੀ ਕੁ ਸ਼ਰਮ ਲਾਤੀ ਉੱਥੇ ਆਪਣੇ ਗਰਾਜਾਂ ਦੇ ਵਿੱਚ ਵੀ ਉੱਥੇ ਬੈੱਡ ਬਣਾਤੇ ਵੀ ਇੱਥੇ ਰਹਿ ਲਓ।
ਹੂੰ ਹੂੰ
ਇੱਕ ਘਰ ਦੇ ਵਿੱਚੋਂ ਬਰੈਂਪਟਨ ਦੇ ਮੇਅਰ ਨੇ 78 ਜਾਣੇ, 78 ਬੇਸਮੈਂਟ ਪਲੱਸ ਗਰਾਜ ਦੇ ਵਿੱਚੋਂ ਬੰਦੇ ਕੱਢੇ।
ਹੂੰ
ਮਤਲਬ ਉਹਨਾਂ ਨੂੰ ਕੋਈ ਨਹੀਂ, ਮਤਲਬ ਉਹਨਾਂ ਨੇ ਰੋਟੀ ਕਿੱਥੇ ਖਾਣੀ ਹੈ, ਉਹਨਾਂ ਨੂੰ ਕੋਈ ਮਤਲਬ ਉਹਨਾਂ ਨੇ ਬਣਾਉਣੀ ਕਿੱਥੇ ਹੈ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਰਹਿ ਲਓ ਜੀ।
ਹੂੰ
ਅਗਲਾ ਵੀ ਕਹਿੰਦਾ ਰਾਤ ਕੱਟਣੀ ਆ।
ਹੂੰ।
ਫਿਰ ਉਹ ਹੁਣ ਜਿਹੜੇ ਲੋਕ ਸੀ ਬਜਾਏ ਪਹਿਲਾਂ ਮਤਲਬ ਕਹਿਣਾ ਘਰ, ਫਿਰ ਬੇਸਮੈਂਟ, ਗਰਾਜ, ਹੁਣ ਗਰਾਜ ਤੋਂ ਨਿਕਲ ਕੇ ਟੈਂਟਾਂ 'ਚ।
3 ਸਾਲ ਹੋ ਗਏ ਸੀ ਇੱਕ ਬੱਚੇ ਨੂੰ ਆਪਦੇ ਘਰੇ ਗੱਲ ਨਹੀਂ ਕੀਤੀ, ਉਹ ਉਹਨੂੰ ਸਮਝ ਰਹੇ ਸੀ ਕਿ ਉਹ ਡੈੱਡ ਹੋ ਗਿਆ। ਮਤਲਬ ਇਦਾਂ ਦੀਆਂ ਗੱਲਾਂ ਵੀ ਹੋ ਚੁੱਕੀਆਂ ਕਿਉਂਕਿ ਉਹਨਾਂ ਨੇ ਘਰੇ ਹੀ ਨਹੀਂ ਗੱਲ ਕੀਤੀ। ਫੋਨ ਉਹਨਾਂ ਦੇ ਨੰਬਰ ਨਹੀਂ ਚੱਲਦੇ, ਜੇ ਚੱਲਦੇ ਵੀ ਆ ਤਾਂ ਘਰਦਿਆਂ ਨੂੰ ਨਹੀਂ ਪਤਾ। ਔਰ ਦੋ ਤਿੰਨ ਤਾਂ ਮਤਲਬ ਮੈਂ ਖੁਦ ਬੰਦੇ ਆਏ ਸੀ ਇੱਕ ਅੰਮ੍ਰਿਤਸਰ ਦੇ ਏਰੀਏ 'ਚ, ਉਹਨਾਂ ਨਾਲ ਅਸੀਂ 3 ਦਿਨ ਖੁਦ ਲੱਭਦੇ ਰਹੇ ਹਾਂ। ਅਸੀਂ ਬੈਰੀ ਗਏ ਹਾਂ, ਬ੍ਰੈਡਫੋਰਡ, ਇੱਕ ਜਗ੍ਹਾ ਹੋਰ ਵੀ ਉਹਨਾਂ ਦਾ ਬੱਚਾ ਕਿਤੇ ਨਾ ਕਿਤੇ ਲੱਭ ਜੇ, ਪਰ ਉਹਨੇ ਨੰਬਰ ਬੰਦ ਕੀਤਾ। ਐਂਡ ਆਫ ਦਾ ਡੇ ਉਹ ਉੱਥੋਂ ਲੱਭਿਆ ਆਪਣੇ ਟੋਰਾਂਟੋ ਡਾਊਨਟਾਊਨ ਤੋਂ ਪੁਲਿਸ ਨੂੰ, ਪਰ ਪੁਲਿਸ ਨੂੰ ਉਹਨੇ ਕਹਿ ਤਾ ਵੀ ਮੈਂ ਆਪਣੇ ਘਰਦਿਆਂ ਨਾਲ ਗੱਲ ਨਹੀਂ ਕਰਨਾ ਚਾਹੁੰਦਾ।
ਸਟ੍ਰੈਸ ਕਰਕੇ।
ਸਟ੍ਰੈਸ ਹੀ ਹੈ ਜੀ, ਬਿਲਕੁਲ ਸਟ੍ਰੈਸ। ਇਹ ਤੋਂ ਉੱਪਰ ਸਟ੍ਰੈਸ ਕੀ ਆ?
ਹੂੰ ਹੂੰ
ਮੈਂ ਫੀਸ ਵੀ ਕੱਢਣੀ, ਮੈਂ ਰੈਂਟ ਵੀ ਦੇਣਾ, ਮੈਂ ਗਰੋਸਰੀ ਵੀ ਦੇਣੀ, ਮੈਂ ਪਿੱਛੇ ਵੀ ਭੇਜਣੇ ਆ। ਪਰ ਅੱਜ ਕੱਲ੍ਹ ਜਿਹੜੇ ਜੌਬ ਫੇਅਰ ਲੱਗਦੇ, ਇੱਕ ਗੱਡੀ ਖੜ੍ਹਦੀ ਆ -15 ਤੋਂ 20 ਟੈਂਪਰੇਚਰ ਦੇ ਵਿੱਚ ਔਰ ਹਵਾ ਚੱਲਦੀ ਆ ਪੂਰੀ 70 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ, ਔਰ ਇੱਕ ਬੰਦਾ ਗੱਡੀ 'ਚ ਬੈਠਾ, ਉਹਨੇ ਹੀਟ ਛੱਡੀ ਹੈ ਤੇ ਉਹ ਮੇਰੇ ਤੇਰੇ ਵਰਗੇ ਮਾਤੜ ਵਿਚਾਰੇ ਜਿਹੜੇ ਲਾਈਨਾਂ 'ਚ ਖੜ੍ਹੇ ਨੇ ਬੱਚੇ ਜਿਹੜੇ ਗਏ, ਹਾਂਜੀ ਤੇਰਾ ਨਾਂ ਕੀ ਹੈ ਜੀ, ਫੋਨ ਨੰਬਰ ਕੀ ਹੈ ਜੀ, ਓਕੇ ਗਾਂਹ ਚੱਲ, ਮਤਲਬ ਸਟੈਪ ਬਾਈ ਸਟੈਪ।
ਹੂੰ
ਉਹ ਬਾਹਰ ਹੀ ਖੜ੍ਹੇ ਪਿਛਲੇ 1.5-2 ਘੰਟਿਆਂ ਤੋਂ। ਔਰ ਉਹਦੇ ਵਿੱਚ ਇਕੱਲਾ ਇਹ ਨਹੀਂ ਵੀ ਬੱਚੇ, ਕਈ ਸਿਆਣੇ ਬਿਆਣੇ। ਪਰ ਗੱਲ ਇਹੀ ਇਸ ਵੇਲੇ ਸੱਚਾਈ ਆ ਵੀ ਉੱਥੇ ਤੁਰਨ ਤੋਂ ਪਹਿਲਾਂ ਪਲੀਜ਼ ਜਦੋਂ ਕੋਈ ਕੁਛ ਕਹਿੰਦਾ ਤੁਹਾਨੂੰ, ਪਿੱਛੇ ਬੈਠਾ ਤੁਹਾਡਾ ਕੋਈ ਭਾਈ ਭੈਣ ਯਾਰ ਦੋਸਤ, ਉਹਦੀ ਗੱਲ ਜ਼ਰੂਰ ਸੁਣ ਲਓ। ਇਹ ਨਾ ਕਹੋ ਆਪ ਤਾਂ ਜਾ ਕੇ ਬਹਿ ਗਿਆ ਸਾਨੂੰ ਰੋਕੀ ਜਾਂਦਾ।
ਫੋਕੀ ਸ਼ਾਨੋ ਸ਼ੌਕਤ, ਦਿਖਾਵੇਬਾਜ਼ੀ, ਅਮੀਰ ਦਿਸਣ ਦੀ ਚਾਹ, ਇਹ ਵੀ ਭਾਰੂ ਹੋਊਗੀ ਕੈਨੇਡਾ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਤੇ।
ਬਹੁਤ
ਉਹ ਜਿਵੇਂ ਆਪਣੇ ਆਪ ਨੂੰ ਕੈਰੀ ਕਰਦੀਆਂ ਨੇ, ਕਿਉਂਕਿ ਜਦੋਂ ਇੱਦਾਂ ਦੇ ਵੀਡੀਓਜ਼ ਆਉਂਦੀਆਂ ਨੇ ਸਕਰੋਲ ਕਰਦੇ, ਉਹ ਅੱਜ ਕੱਲ੍ਹ ਉਹ ਦੂਜੀਆਂ ਕੁੜੀਆਂ ਤੋਂ ਕਰਾਇਆ ਜਾਂਦਾ ਜਿਹੜੀਆਂ ਕਿਸੇ ਹੋਰ ਨੇ ਕੀ ਚਾਹੀਦਾ ਬਰੈਂਪਟਨ ਵਾਲਿਓ, ਫਲਾਣਾ ਚਾਹੀਦਾ, ਗੱਡੀ ਚੱਲ ਜ਼ੀਰੋ ਡਾਊਨ ਪੇਮੈਂਟ 'ਤੇ ਗੱਡੀ ਚੱਕ ਲਓ, ਜੇ ਕ੍ਰੈਡਿਟ ਸਕੋਰ ਬਹੁਤ ਤੁਹਾਡਾ ਵਰਸਟ ਵੀ ਹੈ ਤਾਂ ਵੀ ਕਰਾ ਦੇਣਗੇ।
ਹੂੰ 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 ਹੂੰ
ਇਹ ਵੀ ਇੱਕ ਪਾਰਟ ਹੈਗਾ।
ਐਡਵਰਟਾਈਜ਼ਮੈਂਟ ਇਸ ਤਰੀਕੇ ਨਾਲ ਤੁਹਾਡੇ ਮੂਹਰੇ ਚੀਜ਼ ਪਰੋਸੀ ਜਾਂਦੀ ਹੈ ਵੀ ਤੁਸੀਂ ਚਾਹ ਕੇ ਨਾ ਚਾਹ ਕੇ ਵੀ ਉਹ ਸੋਹਣੀ ਕੁੜੀ ਨੇ ਥੋੜ੍ਹੀ ਦੇਣੀ ਆ।
ਹੂੰ ਹੂੰ
ਸਕੋਰ ਤੁਹਾਡਾ ਚੈੱਕ ਹੋਣਾ, ਇੱਥੇ ਸਿਬਲ ਹੁੰਦਾ, ਉੱਥੇ ਕ੍ਰੈਡਿਟ ਸਕੋਰ ਹੁੰਦਾ।
ਹੂੰ
ਪੈਸੇ ਤੁਸੀਂ ਦੇਣੇ ਆ, ਕਿਸ਼ਤ ਉਹਨੇ ਨਹੀਂ ਦੇਣੀ।
ਹੂੰ
ਤੁਸੀਂ ਆਪਣੇ ਮਾਈਂਡ ਨਾਲ ਚੱਲੋ।
ਹੂੰ
ਜੇ ਉਹਨਾਂ ਨੇ ਕਹਿਤਾ ਬਰੈਂਪਟਨ ਵਾਲਿਓ ਕੀ ਚਾਹੀਦਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਗੱਡੀ ਤੁਹਾਡੇ ਲਈ ਤਿਆਰ ਹੀ ਖੜ੍ਹੀ ਹੈ, ਚਾਬੀ, ਸਭ ਕੁਝ ਤੁਹਾਡਾ ਪੁੱਲ ਆਊਟ ਹੋਣਾ। ਬੱਚੇ ਸੀਗੇ ਤੇ ਉਹ ਮਸਟੈਂਗ ਲੈ ਕੇ ਆਏ, ਉਹ ਪੂਰੀਆਂ ਆਵਾਜ਼ਾਂ, ਮਤਲਬ ਇੱਕ ਉਧਰੋਂ ਕਢਾਵੇ ਇੱਕ ਉਧਰੋਂ ਕੱਢੇ, ਤਾਂ ਸਾਨੂੰ ਐਂ ਲੱਗਦਾ ਸੀ ਵੀ ਅੱਗ ਲੱਗ ਜਾਣੀ ਆ।
ਮੁਕਾਬਲਾ ਕਰ।
ਇਹਨਾਂ ਨੂੰ ਕਿਉਂ ਮੈਂ ਕਿਹਾ ਵੀ ਖਰਾਬ ਕਰਨ ਲੱਗੇ, ਪਟਾਕਾ ਪੈ ਜੂ ਵੀ ਬਾਈ ਮਿਹਨਤ ਨਾਲ ਕਮਾਏ ਆ। ਮੈਂ ਕਿਹਾ ਬਾਈ ਮਿਹਨਤ ਨਾਲ ਕਮਾਏ ਆ ਤੇ ਯਾਰ ਕਾਹਤੋਂ ਰਹੇ ਹੋ?
ਸਤਿ ਸ਼੍ਰੀ ਅਕਾਲ, Daily Post Punjabi ਪੋਡਕਾਸਟ ਦੇਖ ਰਹੇ ਹੋ, ਮੈਂ ਹਾਂ ਗਗਨ ਬੇਦੀ। ਸਟੂਡੀਓ ਦੇ ਵਿੱਚ ਮੇਰੇ ਨਾਲ ਮਹਿਮਾਨ ਬਹੁਤ ਖਾਸ ਹੈ, ਗੱਲਾਂ ਸਿੱਧੀਆਂ ਹੋਣੀਆਂ ਨੇ ਤੇ ਬਹੁਤ ਕੰਮ ਦੀਆਂ ਨੇ। ਕੈਨੇਡਾ ਤੋਂ ਭੁਪਿੰਦਰ ਸਿੰਘ ਗਰੇਵਾਲ ਮੌਜੂਦ ਨੇ, ਜਰਨਲਿਸਟ ਵੀ ਨੇ, ਬਿਜ਼ਨਸਮੈਨ ਵੀ ਨੇ, ਤੇ ਗੱਲਾਂ ਬਾਤਾਂ ਕਰਦੇ ਹਾਂ ਤੇ ਜਾਣਦੇ ਹਾਂ ਕੈਨੇਡਾ ਦੇ ਬਾਰੇ ਜਿਹੜੇ ਜਿਹੜੇ ਚਰਚੇ ਹੋ ਰਹੇ ਨੇ, ਜਿਹੜੀਆਂ ਗੱਲਾਂ ਨੇ, ਸਿੱਕੇ ਦਾ ਦੂਜਾ ਪਹਿਲੂ ਕੀ ਹੈ। ਚਲੋ ਹਰ ਘਰ ਦੇ ਵਿੱਚੋਂ, ਹਰ ਦੂਜੇ ਘਰ ਚੋਂ ਇੱਕ ਬੱਚਾ ਬਾਹਰ ਆ, ਜਾਂ ਐਂ ਕਹਿ ਲਓ ਕਿ ਪਿੰਡਾਂ ਦੇ ਪਿੰਡ ਹੀ ਹੁਣ ਤਾਂ ਬਾਹਰ ਨੇ। ਸਭ ਤੋਂ ਪਹਿਲਾਂ ਤਾਂ ਕੈਨੇਡਾ ਦੇ ਵਿੱਚ ਅੱਜ ਕੱਲ੍ਹ ਮਾਹੌਲ ਕੀ ਹੈ ਜਿਹੜੇ ਆਪਣੇ ਇੱਥੋਂ ਬੱਚੇ ਜਾ ਰਹੇ ਆ?
ਮਾਹੌਲ ਦੇਖੋ, ਗਗਨ, ਇਦਾਂ ਵੀ ਮਾਹੌਲ ਦੇ ਵਿੱਚ ਆਪਾਂ ਮਿਕਸ ਕਹਿ ਸਕਦੇ ਹਾਂ। ਮਾਹੌਲ ਮਿਕਸ ਕਿੱਦਾਂ? ਕਿਉਂਕਿ ਜਿਹੜੇ ਬੱਚੇ ਇੱਥੋਂ 12th grade ਕਰਕੇ ਜਾਂਦੇ ਆ, ਉਹ ਬੱਚੇ ਬਹੁਤ ਹੀ ਨਾਜ਼ੁਕ ਜਿਹਨੂੰ ਆਪਾਂ ਕਹਿ ਦਈਏ, ਇੱਥੇ ਕੱਚੀ ਉਮਰ ਜਿਹਨੂੰ ਆਪਾਂ ਕਹਿ ਦਈਏ ਵੀ ਇੱਥੋਂ ਆਪਾਂ ਕਦੇ ਘਰੇ ਉਹਨਾਂ ਨੂੰ ਵਿਚਾਰਿਆਂ ਨੂੰ ਸ਼ਹਿਰ ਤੱਕ ਨਹੀਂ ਭੇਜਿਆ ਹੁੰਦਾ ਤੇ ਸਡਨਲੀ ਅਸੀਂ ਸੱਤ ਸਮੁੰਦਰ ਪਾਰ ਭੇਜ ਦਿੰਦੇ ਆ, ਉਹ ਵੀ ਪੂਰੀ ਮਿਹਨਤ ਕਰਨ ਲਈ, ਇਕੱਲੇ, ਬਗੈਰ ਕਿਸੇ ਸਪੋਰਟ ਤੋਂ।
ਕੱਚੀ ਉਮਰ।
ਸਿਰਫ ਠੀਕ ਆ ਵੀ ਇੱਕ ਫਾਈਨੈਂਸ਼ੀਅਲ ਸਪੋਰਟ ਜ਼ਰੂਰ ਹੁੰਦੀ ਆ, ਪਰ ਉਹਦੇ ਨਾਲ ਬੱਚੇ ਨੂੰ ਕਿਤੇ ਨਾ ਕਿਤੇ ਮਾਪਿਆਂ ਦਾ, ਭਾਈ ਭੈਣ ਦਾ ਕੋਈ ਸਾਥ ਚਾਹੀਦਾ ਹੁੰਦਾ। ਉਸ ਕਰਕੇ ਥੋੜ੍ਹਾ ਜਿਹਾ ਜਦੋਂ ਉੱਥੇ ਜਾਂਦੇ ਨੇ, ਸਭ ਤੋਂ ਪਹਿਲਾਂ ਤਾਂ ਉੱਥੇ ਉਹਨਾਂ ਦੀ ਸਟ੍ਰੈਸ ਲਾਈਫ ਤੁਹਾਨੂੰ ਪਤਾ ਵਿਦਨ ਵਨ ਡੇ ਦੇ ਵਿੱਚ ਸਟਾਰਟ ਹੋ ਜਾਂਦੀ ਆ ਔਨ ਏਅਰਪੋਰਟ, ਤੇ ਕੌਣ ਲੈਣ ਆ ਰਿਹਾ, ਕੌਣ ਨਹੀਂ, ਕਿੱਦਾਂ ਦਾ ਹੋਊਗਾ। ਫਿਰ ਉਹਦੇ ਬਾਅਦ ਚੋਂ ਜਦੋਂ ਕਾਲਜ ਤੱਕ ਦੂਜੇ ਤੀਜੇ ਦਿਨ ਚੌਥੇ ਦਿਨ ਪਹੁੰਚਦੇ ਆ, ਉਹਦੇ ਬਾਅਦ ਚੋਂ ਬਸ ਫਿਰ ਉਹਨਾਂ ਦਾ ਤਾਂ ਕੰਮ ਸ਼ੁਰੂ ਹੋ ਜਾਂਦਾ, ਕਿਉਂਕਿ ਸਾਡੀ ਜਿਹੜੀ ਮੇਨ ਥਿੰਕਿੰਗ ਇਹੀ ਹੁੰਦੀ ਆ ਵੀ ਮੈਂ ਜਾਂਦੇ ਹੀ ਕੰਮ, ਬਸ ਜਾਂਦੇ ਹੀ ਮੈਂ ਡਾਲਰ, ਮਤਲਬ ਇਹ ਬਹੁਤ ਵੱਡੀ ਥਿੰਕਿੰਗ ਆ ਸਾਡੀ, ਜਦ ਕਿ ਇਹ ਥਿੰਕ ਲੈ ਕੇ ਨਹੀਂ ਚੱਲਣਾ ਚਾਹੀਦਾ। ਪਹਿਲਾਂ ਅਸੀਂ ਜਿਸ ਕੰਮ ਲਈ ਗਏ ਆ, ਸਾਨੂੰ ਉਸ ਕੰਮ ਬਾਰੇ ਸੋਚਣਾ।
ਪਰ ਗੱਲ ਐਂ ਆ ਨਾ ਕਿ ਹਰ ਬੰਦੇ ਦਾ ਮੋਟਿਵ ਮੇਨ ਉਹੀ ਆ ਕਿ ਪੱਕਾ ਹੋਣਾ।
ਹਾਂ, ਪਰ ਇਹੀ ਤਾਂ ਆਪਾਂ ਗਲਤੀ ਕਰਦੇ ਹਾਂ ਜੀ। ਜੇ ਆਪਾਂ ਬੱਚੇ ਨੂੰ ਥੋੜ੍ਹਾ ਜਿਹਾ ਸਿਖਾਇਆ ਵੀ ਠੀਕ ਆ ਬੇਟਾ, ਆਪਾਂ ਪੱਕੇ ਹੋਣ ਲਈ ਜ਼ਰੂਰ ਜਾ ਰਹੇ ਹਾਂ, ਪਰ ਸਾਡਾ ਮੇਨ ਮੋਟਿਵ ਆ ਤੂੰ ਪੜ੍ਹਨਾ ਜ਼ਰੂਰ ਆ, ਜਿਸ ਕੰਮ ਲਈ ਅਸੀਂ ਪੈਸੇ ਲਾਏ ਆ, ਉਹਦੇ ਬਾਅਦ ਚੋਂ ਸੈਕੰਡ ਸਟੈਪ ਉਹ ਤਾਂ ਪਤਾ ਹੀ ਆਪਾਂ ਨੂੰ ਆਪਾਂ ਕੀ ਕਰਨ ਗਏ ਆ ਉਹਦੇ ਚ।
ਅੱਛਾ, ਇੱਕ ਤੁਸੀਂ ਬਰੈਂਪਟਨ ਆਪ ਵੀ ਰਹਿੰਦੇ ਹੋ, ਹੈ ਨਾ? ਬਰੈਂਪਟਨ ਰਹਿੰਦੇ ਹੋ ਤੁਸੀਂ, ਤੇ ਬਰੈਂਪਟਨ ਦਾ ਜ਼ਿਕਰ ਆਉਂਦਾ, ਚਲੋ ਸਿੱਧੂ ਮੂਸੇਵਾਲੇ ਨੇ ਤਾਂ ਗੀਤ ਦੇ ਵਿੱਚ ਕਿਹਾ ਸੀਗਾ ਕਿ ਕੱਲੇ ਕਹਿ ਰਹੇ ਹਨੇਰੇ ਸਵੇਰੇ ਨਾ ਜਾਈਂ। ਉਹ ਮੈਨੂੰ ਲੱਗਦਾ ਕਿ ਗੱਲਾਂ ਨਾ ਥੋੜ੍ਹੀਆਂ ਥੋੜ੍ਹੀਆਂ ਸੱਚ ਹੋ ਗਈਆਂ, ਕਿਉਂਕਿ ਹੁਣ ਜਿੱਦਾਂ ਦੇ ਮੀਮਸ ਬਣ ਰਹੇ ਨੇ, ਇਦਾਂ ਦੇ ਬਿਆਨ ਵੀ ਆ ਰਹੇ। ਤੁਸੀਂ ਬਿਹਤਰ ਦੱਸ ਸਕਦੇ ਹੋ, ਤੁਸੀਂ ਉੱਧਰ ਮੀਡੀਆ ਦੇ ਨਾਲ ਵੀ ਜੁੜੇ ਹੋ, ਇੱਕ ਆਮ ਉੱਥੋਂ ਦੇ ਸ਼ਹਿਰੀ ਵੀ ਹੋ ਬਰੈਂਪਟਨ ਦੇ। ਚੋਰੀਆਂ ਦਾ ਜਿਹੜਾ ਮਸਲਾ, ਕਾਰ ਚੋਰੀ ਦੀ ਗੱਲ ਕਰ ਲਓ ਜਾਂ ਘਰੇ ਸੰਨ ਲਾ ਕੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਚੋਰ ਵੜ ਗਏ। ਹੁਣ ਤਾਂ ਕਹਿੰਦੇ ਉੱਥੇ ਪੁਲਿਸ ਵਾਲਿਆਂ ਨੇ ਕਹਿਤਾ ਕਿ ਚਾਬੀ ਘਰ ਦੇ ਬਾਹਰ ਹੀ ਟੰਗ ਦਿਓ ਤੁਸੀਂ, ਕਿ ਤੁਹਾਡੇ ਕੋਈ ਕਾਰ ਚੋਰੀ ਨੂੰ ਲੈ ਕੇ ਔਨ ਐਨ ਐਵਰੇਜ ਮੈਨੂੰ ਲੱਗਦਾ 500 ਤੋਂ ਪਲੱਸ ਗੱਡੀ ਬਰੈਂਪਟਨ ਦੇ ਵਿੱਚ ਹਰ ਮਹੀਨੇ ਚੋਰੀ ਹੋ ਰਹੀ ਹੈ ਕਿ ਸਾਲ ਦੀ?
ਮੈਂ ਕਿਹਾ ਜੀ ਇਹ ਤਾਂ ਹਾਸੋਹੀਣੀ ਗੱਲ ਹੋ ਗਈ।
ਇਹ ਗੱਲ ਵੈਸੇ ਸੱਚ ਆ ਨਾ?
ਮੈਂ ਕਿਹਾ ਜੀ 600 ਗੱਡੀ, ਜਿਹੜੀ ਐਵਰੇਜ ਪੁਲਿਸ ਦੀ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਅਫੀਸ਼ੀਅਲ ਡਾਟਾ, ਜਿਹੜੀ ਕੰਪਲੇਂਟ, ਤੇ ਜਿਹੜੀ ਕੰਪਲੇਂਟ ਹੀ ਨਹੀਂ ਕਦੇ ਹੋਈ, ਕਈ ਡਰ ਜਾਂਦੇ ਨੇ, ਜਾਂ ਪੁਰਾਣੀ ਗੱਡੀ ਹੁੰਦੀ ਆ, ਅਗਲਾ ਕਹਿੰਦਾ ਯਾਰ 2000 ਦੀ ਗੱਡੀ ਨਹੀਂ ਮੈਂ ਸਟ੍ਰੈਸ ਲਊਂਗਾ, ਸ਼ਾਇਦ ਮੇਰੇ ਜ਼ਿਆਦਾ ਨਾ, ਜਿਵੇਂ ਆਪਣੀ ਇੱਥੋਂ ਵਾਲੀ ਥਿੰਕਿੰਗ ਵੀ ਸ਼ਾਇਦ ਕੋਰਟ ਕਚਹਿਰੀ ਦੇ ਧੱਕੇ ਨਹੀਂ ਖਾਣੇ, ਬਟ ਚਲੋ ਉੱਥੇ ਇਦਾਂ ਦਾ ਕੁਝ ਨਹੀਂ ਹੈਗਾ।
600 ਗੱਡੀ ਜਿਹੜੀ ਕੰਪਲੇਂਟ ਹੋ ਜਾਂਦੀ,
ਪਰ ਗੱਲ ਇਹ ਹੈ ਜੀ ਵੀ ਜਿਹੜੀ ਆਹ ਗੱਲ ਆ ਵੀ ਜਿਹੜੀ ਆਪਣੀ ਚਾਬੀ ਘਰ ਦੇ ਬਾਹਰ ਛੱਡ ਦਿਓ, ਜਿਹਦੇ ਮੀਮ ਅੱਜ ਕੱਲ੍ਹ ਸਭ ਨੇ ਦੇਖੇ ਹੋਣੇ ਆ। ਔਰ ਤੁਸੀਂ ਇਹ ਦੇਖੋ ਵੀ ਪੁਲਿਸ ਇਹ ਗੱਲ ਕਹਿ ਰਹੀ ਆ, ਸਭ ਤੋਂ ਵੱਡੀ ਜਿਹੜੀ ਹੈਰਾਨੀ ਦੀ ਗੱਲ ਵੀ ਉੱਥੇ ਟੋਰਾਂਟੋ ਪੁਲਿਸ ਪ੍ਰੈਸ ਕਾਨਫਰੰਸ ਕਰਕੇ ਸਪੈਸ਼ਲ ਕਹਿ ਰਹੀ ਆ ਵੀ ਤੁਹਾਡੇ ਉਹ ਜਿਹੜੇ ਘਰੇ ਆਉਂਦੇ ਨੇ, ਕਿਉਂਕਿ ਉੱਥੇ ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਗਏ ਹੋ ਉੱਥੇ, ਤੇ ਤੁਸੀਂ ਦੇਖੋ ਨਾ ਜਿਹੜੇ ਉੱਥੇ ਘਰ ਕੱਚੇ ਟਾਈਪ ਹੀ ਇੱਕ ਲੱਕੜੀ ਹੈ, ਆਊਟਸਾਈਡ ਡੋਰ ਕੁਛ ਬਾਹਲੇ ਫੋਰਸਫੁਲੀ ਉਹਨੂੰ ਕੋਈ ਤੋੜਨ ਦੀ ਕੋਸ਼ਿਸ਼ ਕਰੇ, ਦੋ ਝਟਕਿਆਂ 'ਚ ਟੁੱਟ ਜਾਂਦੇ ਨੇ। ਉੱਥੇ ਜਾਣੀ ਦੀ ਇਸ ਤਰ੍ਹਾਂ ਦੇ ਨੁਕਸਾਨ ਬਹੁਤ ਜ਼ਿਆਦਾ ਹੋ ਗਏ। ਤੇ ਪੁਲਿਸ ਕਹਿੰਦੀ ਆ ਵੀ ਦੇਖੋ ਜੀ ਰਾਤ ਨੂੰ ਜਿਹੜੇ ਆਉਂਦੇ ਉਹ 10-11 ਵਜੇ ਆਉਂਦੇ ਨੇ, ਤੇ 10-11 ਵਜੇ ਲੱਤਾਂ ਮਾਰਦੇ ਆ ਜਾਂ ਗੱਡੀ ਮਾਰਦੇ ਆ, ਤੁਹਾਡੀ ਚੀਜ਼ਾਂ ਭੰਨਦੇ ਆ, ਤਾਂ ਬੈਟਰ ਤੁਸੀਂ ਆਪਣੀਆਂ ਚੀਜ਼ਾਂ ਨੂੰ ਕੀ ਚੱਕਣਾ ਰਿਹਾ ਜੀ ਗੱਡੀ, ਗੱਡੀ ਮੋਸਟਲੀ ਬਾਹਰ ਹੀ ਹੁੰਦੀ ਹੈ, ਤੁਹਾਨੂੰ ਪਤਾ ਗਰਾਜ 'ਚ ਬਹੁਤ ਘੱਟ ਲੋਕ ਲਾਉਂਦੇ ਨੇ। ਉਹ ਚੰਗੀ ਵੀ ਹੁੰਦੀ ਆ, ਮਾੜੀ ਵੀ ਹੁੰਦੀ ਆ।
ਨਹੀਂ, ਗਰਾਜ 'ਚ ਜੇ ਖੜੀ ਹੋਵੇ, ਭੰਨ ਕੇ ਅੰਦਰ ਵੜਦੇ ਨੇ।
ਤੋਂ ਇੱਥੇ ਜੀ ਐਸੀਆਂ, ਮਤਲਬ ਉਹ ਗਰਾਜ ਦੇ ਵਿੱਚੋਂ ਭੰਨ ਕੇ ਤੁਹਾਡੇ ਨੂੰ ਸੁੱਤੇ ਪਏ ਤੁਹਾਨੂੰ ਉਠਾ ਲੈਂਦੇ ਨੇ ਵੀ ਕੱਢ ਕੀ ਕੱਢਦਾ। ਮਤਲਬ ਉਹ ਇੰਡੀਆ ਤੋਂ ਜਿਵੇਂ ਆਪਾਂ ਯੂਪੀ ਦੇ ਵਿੱਚ ਕਿਸੇ ਟਾਈਮ ਕ੍ਰਾਈਮ ਸੀ ਨਾ, ਅੱਜ ਦੇ ਟਾਈਮ ਦੇ ਵਿੱਚ ਤੁਸੀਂ ਉਹ ਮਹਿਸੂਸ ਕਰ ਸਕਦੇ ਹੋ।
ਤੇ ਵਿਕਸਿਤ ਮੁਲਕ ਦੇ ਵਿੱਚ ਆਪਾਂ ਇੱਕ ਜੇ ਦੇਸ਼ਾਂ ਦੇ ਪੰਜ ਦੇਸ਼ ਦੁਨੀਆ ਦੇ ਗਿਣੀਏ ਤਾਂ ਉਹਨਾਂ ਦੇ ਵਿੱਚ ਆਉਂਦਾ ਹੈ, ਪਰ ਇਸ ਤਰ੍ਹਾਂ ਦੇ ਜਿਹੜਾ ਮਾਹੌਲ ਦੇਖਣ ਨੂੰ ਮਿਲਦਾ ਹੈ, ਤੁਸੀਂ ਕਵਰ ਵੀ ਬਹੁਤ ਇਸ ਤਰ੍ਹਾਂ ਦੀਆਂ ਸਟੋਰੀਜ਼ ਕੀਤੀਆਂ ਨੇ, ਮੈਨੂੰ ਲੱਗਦਾ ਕਿ ਤੁਸੀਂ ਹੀ ਕਵਰ ਕੀਤੀ ਸੀ ਜਦੋਂ ਕਨੋਪੀਆਂ ਟੈਂਟ ਲਾ ਕੇ ਲੋਕ ਬੈਠੇ ਨੇ।
Five eyes. ਹੂੰ ਹੂੰ ਹੂੰ
ਉਹਦਾ ਫਿਰ ਕੀ ਇੰਪੈਕਟ ਦੇਖਦੇ ਹੋ? ਉਹਨਾਂ ਨਾਲ ਗੱਲਬਾਤ ਕੀਤੀ, ਕੁਝ ਪਤਾ ਲੱਗਿਆ ਕਿ ਛੱਡ ਚੁੱਕੇ ਸੀ ਉਦੋਂ?
ਨਹੀਂ ਜੀ ਨਹੀਂ, ਉਹ ਕੰਟੀਨਿਊਸਲੀ ਉਹਨਾਂ ਦੀ ਜਿਹੜੀ ਗਿਣਤੀ ਉਹ ਵੱਧਦੀ ਜਾ ਰਹੀ ਹੈ ਜੀ, ਉਹ ਘਟ ਨਹੀਂ ਰਹੀ।
ਹੂੰ ਹੂੰ
ਕਿਉਂ? ਕਿਉਂਕਿ ਜਿਹੜੀ ਮਹਿੰਗਾਈ ਇੰਨੀ ਕੁ ਹੋ ਗਈ, ਅਫੋਰਡੇਬਿਲਟੀ ਬਹੁਤ ਘਟੀ ਹੋਈ ਆ।
ਹੂੰ
ਗੱਲ ਉਹਨੂੰ ਕਹਿੰਦੇ ਵੀ ਹਾਸੋਹੀਣੀ ਹੋ ਜਾਣੀ ਆ, ਪਰ ਗੱਲ ਕੀ ਆ, ਕਰਨੀ ਪੈਣੀ ਆ। ਇੱਕ ਗੋਭੀ ਦਾ ਫੁੱਲ ਜੇ ਆਪਾਂ ਗੱਲ ਕੀਤੀ ਜਾਵੇ ਕਿਸੇ ਟਾਈਮ, ਜੇ ਅੱਜ ਤੋਂ ਕਿਸੇ ਟਾਈਮ ਦਾ ਮਤਲਬ ਵੀ ਆਹ ਸਾਲ 2 ਸਾਲ ਪਹਿਲਾਂ ਦੀ ਗੱਲ ਕਰੋ, ਕਰੋਨਾ ਤੋਂ ਪਹਿਲਾਂ,
ਹੂੰ ਕਰੋਨਾ ਤੋਂ ਪਹਿਲਾਂ, ਹਾਂ।
3 ਜਾਂ $4, $2.5, ਤੇ ਅੱਜ ਦੇ ਟਾਈਮ ਦੇ ਵਿੱਚ $12 ਦਾ ਇੱਕ ਫੁੱਲ ਆ।
ਅੱਛਾ, ਗੋਭੀ ਦਾ ਫੁੱਲ, ਅੱਛਾ।
ਤੁਸੀਂ ਸੋਚੋ ਵੀ ਬਾਕੀ ਚੀਜ਼ਾਂ, ਹਾਂ, ਆਪਣੇ ਦੇਖੋ, ਕਹਿਣ ਦਾ ਮਤਲਬ ਵੀ ਜੇ ਇੱਕ ਚੀਜ਼ ਇੰਨੇ ਦੀ ਹੋ ਸਕਦੀ ਹੈ ਤੇ ਬਾਕੀਆਂ ਦਾ ਹਿਸਾਬ ਕਿਤਾਬ ਲਾ ਲਓ।
ਹੂੰ। ਆਪਣੇ ਇੱਥੇ ਪਸ਼ੂਆਂ ਨੂੰ ਖਵਾ ਦਿੰਦੇ ਆ ਕਿਸਾਨ। ਹਾਂ।
ਤੇ ਜਦੋਂ ਇੱਕ ਮਤਲਬ ਇੱਕ ਆਪਾਂ ਨੂੰ ਖਾਣ ਪੀਣ ਅਫੋਰਡ ਨਹੀਂ ਹੋ ਰਿਹਾ ਤੇ ਘਰ ਕਿੱਥੋਂ ਕਰਾਂਗੇ? ਕਿਉਂਕਿ ਜਿਹੜਾ ਰੈਂਟ ਆ ਨਾ ਉਹ 3 ਗੁਣਾ, ਔਰ ਲੋਕਾਂ ਨੇ ਇੰਨੀ ਕੁ ਸ਼ਰਮ ਲਾਤੀ ਉੱਥੇ, ਆਪਣੇ ਗਰਾਜਾਂ ਦੇ ਵਿੱਚ ਵੀ ਉੱਥੇ ਬੈੱਡ ਬਣਾਤੇ ਵੀ ਇੱਥੇ ਰਹਿ ਲਓ।
ਹੂੰ ਹੂੰ
ਤੇ ਇੱਕ ਘਰ ਦੇ ਵਿੱਚੋਂ ਬਰੈਂਪਟਨ ਦੇ ਮੇਅਰ ਨੇ 78 ਜਾਣੇ, 78 ਬੇਸਮੈਂਟ ਪਲੱਸ ਗਰਾਜ ਦੇ ਵਿੱਚੋਂ ਬੰਦੇ ਕੱਢੇ।
ਹੂੰ ਹੂੰ ਹੂੰ।
Can you believe it?
ਜਿਵੇਂ ਜਿਵੇਂ ਦੁਬਈ ਦੇ ਵਿੱਚ ਸੁਣੀਦਾ ਸੀਗਾ ਅੱਗੇ ਕਿ ਲੇਬਰ ਬੜੇ ਮਾੜੇ ਹਾਲਾਤਾਂ 'ਚ ਰਹਿੰਦੇ ਆ।
ਔਰ ਹਾਂ, ਜਿਵੇਂ ਉਹ ਪਰ ਉਹ ਕੰਟੇਨਰਾਂ ਦੇ ਵਿੱਚ ਸਟੈਪ ਬਾਈ ਸਟੈਪ ਜਿਹੜੇ ਬੈੱਡ ਹੁੰਦੇ ਆਪਣੇ ਸਲੀਪਿੰਗ ਬੈੱਡ ਬੱਚਿਆਂ ਵਾਲੇ, ਉਹ ਉਵੇਂ ਤਿੰਨ ਤਿੰਨ ਲਾਏ ਹੁੰਦੇ ਆ, ਦੋ ਦੋ।
ਹੂੰ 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 ਹੂੰ
ਪਰ ਇਹਨਾਂ ਨੇ ਤਾਂ ਕਹਿਤਾ ਵੀ ਰਹਿ ਲਓ। ਮਤਲਬ ਉਹਨਾਂ ਨੂੰ ਕੋਈ ਨਹੀਂ, ਮਤਲਬ ਉਹਨਾਂ ਨੇ ਰੋਟੀ ਕਿੱਥੇ ਖਾਣੀ ਹੈ, ਉਹਨਾਂ ਨੂੰ ਕੋਈ ਮਤਲਬ ਉਹਨਾਂ ਨੇ ਬਣਾਉਣੀ ਕਿੱਥੇ ਹੈ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਰਹਿ ਲਓ ਜੀ।
ਹੂੰ ਹੂੰ
ਅਗਲਾ ਵੀ ਕਹਿੰਦਾ ਰਾਤ ਕੱਟਣੀ ਆ।
ਹੂੰ
ਫਿਰ ਉਹ ਹੁਣ ਜਿਹੜੇ ਲੋਕ ਸੀ, ਬਜਾਏ ਪਹਿਲਾਂ ਮਤਲਬ ਕਹਿਣਾ ਘਰ, ਫਿਰ ਬੇਸਮੈਂਟ, ਗਰਾਜ, ਹੁਣ ਗਰਾਜ ਤੋਂ ਨਿਕਲ ਕੇ ਟੈਂਟਾਂ 'ਚ।
ਹੂੰ ਹੂੰ।
ਤੇ ਉਹ ਜੇ ਉਹਨਾਂ ਦੀ ਸਟੋਰੀ ਸੁਣੀ ਹੈ ਕਿਸੇ ਨੂੰ,
ਇਹ ਪਰ ਬਹੁਤ ਭੁਪਿੰਦਰ, ਬਹੁਤ ਸੀਰੀਅਸ ਇਸ਼ੂ ਆ ਇਹ, ਆਪਣੇ ਬੱਚਿਆਂ ਦਾ, ਆਪਣਿਆਂ ਭਰਾਵਾਂ ਦਾ, ਆਪਣੀਆਂ ਭੈਣਾਂ ਦਾ ਇੱਥੇ ਇੰਨਾ ਜ਼ਿਆਦਾ ਉੱਥੇ ਜਾ ਕੇ ਦਿੱਕਤ 'ਚ ਹੋ ਰਿਹਾ। ਪਰ ਬੇਸਿਕ ਕਨਸੈਪਟ ਫਿਰ ਉੱਥੇ ਗੌਰਮੈਂਟ ਦੇ ਵੱਲੋਂ ਕੀ ਕੀਤਾ ਜਾ ਰਿਹਾ? ਕਿਉਂਕਿ ਇੰਨੀਆਂ ਇੰਨੀਆਂ GICਆਂ ਇੱਥੇ ਡਬਲ ਹੋ ਗਈ, ਇੰਨੇ ਇੰਨੇ ਖਰਚੇ ਨੇ, ਪਰ ਉੱਥੇ ਜਾ ਕੇ ਫਿਰ ਇਦਾਂ ਦੀ ਜਿਹੜੀ ਤਸਵੀਰ ਸਾਹਮਣੇ ਆਉਂਦੀ ਹੈ, ਬਹੁਤ ਡਿਸਹਾਰਟ ਕਰਦੀ ਹੈ।
ਪਰ ਇਹਦੇ 'ਚ ਜੇ ਆਪਾਂ ਗੌਰਮੈਂਟ ਦੀ ਗੱਲ ਕੀਤੀ ਜਾਵੇ, ਗੌਰਮੈਂਟ ਨੇ ਆਪਣੇ ਕੰਨੀਓਂ GIC double ਵੀ ਕਰਤੀ 20,000, ਪਰ ਚਲੋ ਉਹ ਤਾਂ ਹੁਣੇ ਲੇਟੈਸਟ ਹੋਈ ਹੈ।
ਹੂੰ ਹੂੰ
ਪਹਿਲਾਂ ਜਿਹੜੀ ਸੀ ਇਹ $600 ਮਹੀਨਾ ਮਿਲਦੀ ਹੈ, ਹੁਣ $1200 ਦੇ ਕਰੀਬ ਮਹੀਨਾ ਮਿਲਦੀ, ਜਿਹੜੇ ਲੇਟੈਸਟ ਬੱਚੇ ਗਏ ਨੇ।
ਹੂੰ
ਪਰ ਉਹ ਕੀ ਕਰਦੇ ਨੇ, ਗੌਰਮੈਂਟ ਕਹਿੰਦੀ ਆ ਵੀ ਉਹ ਤੋਂ ਇਲਾਵਾ ਵੀ ਉਹ ਪੁੱਛਦੇ ਆ ਨਾ ਆਪਾਂ ਨੂੰ ਬੌਂਡ ਭਰਨ ਲੱਗੇ ਵੀ ਤੁਹਾਡੇ ਕੋਲ ਹੋਰ ਪੈਸੇ ਹੈਗੇ।
ਹੂੰ
ਬੱਚੇ ਦੱਸਦੇ ਨਹੀਂ ਘਰੇ, ਕਿਉਂਕਿ ਕਹਿ ਕੇ ਤੁਰਿਆ ਹੁੰਦਾ ਵੀ ਪੁੱਤ ਜਾਂਦੇ ਹੀ ਕਮਾਉਣਾ, ਤੂੰ ਆਪਣੀ ਫੀਸ ਵੀ ਕੱਢਣੀ ਆ, ਸਾਨੂੰ ਵੀ ਉਹ ਸਟ੍ਰੈਸ ਲਾਈਫ ਉੱਥੋਂ ਹੀ ਚੱਲ।
ਹੂੰ ਹੂੰ
ਤੁਹਾਨੂੰ ਮੈਂ ਦੱਸਿਆ ਵੀ ਇਹ ਔਨ ਏਅਰਪੋਰਟ ਤੋਂ ਸ਼ੁਰੂ ਹੋ ਜਾਂਦੀ ਹੈ ਜੀ ਉਹ।
ਔਰ ਸਭ ਤੋਂ ਵੱਡੀ ਜਿਹੜੀ ਦੂਸਰੀ ਗੱਲ ਆ ਜਿਹਦੇ ਵਿੱਚ ਉਹ ਜਿਹੜਾ ਇਕੱਠੇ ਇੱਕ ਦੂਜੇ ਨਾਲ ਰਹਿੰਦੇ ਆ, ਚੱਲ ਤੂੰ 300 ਦੇ ਦੀ, 300 ਮੈਂ ਦੇ ਦੂੰ, 500, ਉਹ ਇੱਕ ਦੋ ਮੁੜ ਕੇ ਦੁੱਧ ਵੀ ਮਾਰਕ ਲੱਗਣ ਲੱਗ ਜਾਂਦਾ ਜੱਗਾਂ ਦੇ ਉੱਪਰ ਵੀ ਆ ਇੰਨਾ ਮੇਰਾ ਸੀ। ਆਪਾਂ ਫਿਲਮਾਂ ਦੇ ਵਿੱਚ ਕਈ ਵਾਰੀ ਵੇਖਦੇ ਆ ਨਾ, ਉਹ ਰਿਐਲਿਟੀ ਹੈ।